ਤੁਸੀਂ ਕੀ ਕਰਨਾ ਚਾਹੁੰਦੇ? ਮੈਂ ਕਿਹਾ ਤੁਸੀਂ ਕਹਿੰਦੇ ਐਂ ਫਲੈਸ਼ ਮਾਰ ਗਈ, ਐਂ ਵਾਲੀਬਾਲ ਨੂੰ ਮਾਰਨਾ, ਨੈਟ ਕਰਾਸ ਕਰੀ, ਸਾਡੇ ਤੋਂ ਲੇਬਲ ਲੂਬਲ ਨਹੀਂ ਹੋਣੇ, ਤਾਂ ਠਾਂ ਸਿੱਧੇ ਕਰੋ, ਜਾਣਾ ਕਿੱਥੇ?
ਅਟੈਕ।
ਕੰਮ ਨਿਬੇੜੋ, ਸਾਡੇ ਤੋਂ ਰੋਜ਼ਾਨਾ ਤੁਹਾਨੂੰ ਫੋਨ ਨਹੀਂ ਕਰੇ ਜਾਣੇ। ਇਹ ਆ ਤੁਹਾਡੇ ਕੋਲ 1.5 ਲੱਖ ਰੁਪਈਆ ਹੈ। ਮੈਂ ਕਿਹਾ ਮੈਂ 2 ਲੱਖ ਦੇਣਾ, ਤੂੰ ਕਰ ਸਾਰ, ਰੋਡ ਸਿੱਧੀ ਕਰ ਸਾਡੇ ਪਿੰਡ ਤੋਂ। ਇਹ ਕਹਿੰਦੇ 1,40,000 ਰੁਪਈਆ ਲੈ ਕੇ ਆ ਜਾਓ। ਮੈਂ ਕਿਹਾ ਆ ਜਾਓ। ਉੱਥੇ ਬਿਠਾਏ। ਇਹ ਕਹਿੰਦੇ 30 ਵੀ ਹੋ ਗਿਆ, 40 ਵੀ ਹੋ ਗਿਆ ਤੇਰਾ, 60 ਵੀ ਹੋ ਗਿਆ, 100 ਵੀ ਹੋ ਗਿਆ, 930 ਵੀ ਹੋ ਗਿਆ ਤੇਰਾ, ਸਾਰਾ ਹੋ ਗਿਆ 14, ਇੰਨੇ ਹੋ ਗਏ। ਮੈਂ ਕਿਹਾ ਹੋਰ ਦੱਸ ਗਾ। ਕਹਿੰਦਾ ਰੁਕ ਜਾ। ਇਹ ਕਹਿੰਦੇ 5430 ਦਾ ਕਰਨਾ। ਮੈਂ ਬੋਲਾ ਹੁਣ ਤੂੰ ਕਰ ਲੈ ਜੋ ਕੁਛ ਕਰਨਾ, ਫੇਰ ਨਾ ਮੈਨੂੰ ਕਹੀਂ ਵਿਆਹ 'ਚ ਇਹ ਚੀਜ਼ ਨਹੀਂ ਮਿਲੀ। ਚਲੋ ਇਹਨਾਂ ਨੇ ਰੋਕਿਆ ਮੈਨੂੰ, ਕਿਹਾ ਜੇ ਕੋਈ ਗੱਲ ਨਹੀਂ। ਹੁਣ ਉਹ ਕਹਿੰਦੇ ਵੀ 100 'ਚ ਵੀ ਤੂੰ ਆ ਗਿਆ, 23,000 'ਚ ਵੀ, ਤੇ 54 ਉਹਦੇ 'ਚ 500 ਵਾਲੇ ਵੀ ਆ ਗਿਆ, ਉਹ ਕਹਿੰਦੇ ਤੁਸੀਂ ਅੱਖਾਂ ਮੀਚ ਜੋ, ਕੰਮ ਕਰੋ ਜਾਂ ਨਾ ਕਰੋ।
7 ਲੱਖ ਚ ਵੀ ਆ ਗਏ।
ਚਲੋ ਸੋਚਿਆ ਨਹੀਂ, ਦੋ ਬੰਦੇ ਲਾਏ ਮੋਹਿਤ ਜੀ ਨੂੰ ਨਾਲ ਲੈ ਕੇ ਸੁਮੰਦਰ ਜੀ ਨੂੰ। ਉਹ ਦੋਨੋਂ ਬੰਦੇ ਜ਼ੀਰੋ, ਮਾਈਨਸ ਜ਼ੀਰੋ, ਜ਼ੀਰੋ ਨਹੀਂ ਮਾਈਨਸ ਜ਼ੀਰੋ। ਉਹ 3-3 ਹਜ਼ਾਰ ਰੁਪਇਆ ਸਾਡਾ ਲੈ ਕੇ ਸੌਂ ਗਏ। ਉਦੋਂ ਮੁੜ ਕੇ ਨਾ ਫੋਨ ਨਾ ਕੁਛ ਨਹੀਂ ਕਰਦਾ। ਫਿਰ ਸਾਡੇ ਫੋਜੀ ਸਾਹਿਬ ਬੈਠੇ ਆ ਬੋਨੇ ਤੋਂ, ਇਹਨਾਂ ਨੂੰ ਮੈਂ ਕਾਲ ਕੀਤਾ ਕਿਉਂਕਿ ਸਾਡੇ ਨਾਲ ਇਹਨਾਂ ਦਾ ਹੀ ਬਹੁਤ ਪੈਸਾ ਡੁੱਬਿਆ। ਇਹਨਾਂ ਨੂੰ ਮੈਂ ਕਾਲ ਕੀਤਾ, ਇਹਨਾਂ ਦੇ ਘਰ ਵਾਲੀ ਕਹਿੰਦੀ ਠੰਡਾ ਪਿਆ ਦਿਓ ਉਹਨੂੰ, ਕੱਢੋ, ਅੱਗੇ ਮਰੇ ਹੋਰ ਮਾਰਨ ਆ ਗਿਆ। ਇਹ ਕਹਿੰਦੇ ਰੋਟੀ ਖਾਓ, ਰੋਟੀ ਸਾਨੂੰ ਕਿੱਥੇ ਲੰਘੇ। ਫਿਰ ਅਸੀਂ ਇਹਨਾਂ ਨੂੰ ਸਮਝਾਇਆ, ਇਹ ਕਹਿੰਦਾ ਚੱਲ ਯਾਰ ਆਪਾਂ ਇਕੱਠੇ ਰਹਿ, ਕੋਈ ਗੱਲ ਨਹੀਂ। ਮੈਂ ਕਿਹਾ ਵੀ ਤੁਸੀਂ ਐਂ ਕਰੋ, 30 ਤੂੰ ਡਾਲਰ ਨੂੰ ਮੈਂ ਤਰਸੇਮ ਨਾ 30 ਤੂੰ ਨਹੀਂ ਸਮਝਾਉਣੇ, 23,000 ਤੋਂ ਸਟਾਰਟ ਕਰੋ, ਜਿੰਨੀ ਲਾਉਣੀ ਤਾਂ ਲਾਓ, ਜੇ ਸਮੁੰਦਰ 'ਚ ਵੜਨਾ ਚੰਗੀ ਤਰ੍ਹਾਂ ਹੀ ਵੜੋ।
ਮੋਟਾ ਕੰਮ। ਸਹੀ ਗੱਲ ਹੈ।
ਇਹ ਕਹਿੰਦੇ ਸਾਡੇ ਕੋਲ ਪੈਸੇ ਨਹੀਂ ਹੈ। ਮੈਂ ਵੀ ਆਈਡੀ ਲਾਓ, ਪੈਸਾ ਨੂੰ ਮਾਰੋ ਗੋਲੀ। ਇਹ ਕਹਿੰਦੇ ਨਹੀਂ ਵੀ ਮੇਰੇ ਕੋਲ ਪੈਨਸ਼ਨ ਆਊਗੀ ਪਹਿਲੀ ਤਰੀਕ ਨੂੰ, ਫਿਰ ਮੈਂ ਦੇਊਂਗਾ। ਮੈਂ ਕਿਹਾ ਤੁਸੀਂ ਅਗਲੀ ਪੈਨਸ਼ਨ ਨੂੰ ਦੇ ਦਿਆ, ਐਸ ਨੂੰ ਤੇ ਉਦੋਂ ਅਗਲੀ ਦਿਨ ਦੇ ਦਿਆਂਗੇ, ਆਈਡੀ ਲਵਾਓ। 23,000 ਦੀ ਆਈਡੀ ਲਵਾਓ, ਡਨ ਹੋ ਗਈ। ਇੱਕ ਉਹ ਹੀ ਮਿਲ ਗਿਆ ਕੋਟੀ ਸੇ ਕੰਮ। ਕੋਟੀ ਸੇ ਇੱਕ ਮੁੰਡਾ ਸੀਗਾ, ਉਹਦਾ ਬਿਜਲੀ ਦਾ ਸੀ ਕੰਮ। ਉਹ ਰੋਜ਼ ਹੀ ਸਾਨੂੰ ਕਹਿੰਦੇ ਮੇਰੇ ਕੋਲ ਪੈਸੇ ਨਹੀਂ, ਮੇਰੇ ਕੋਲ ਪੈਸੇ ਨਹੀਂ। ਮੈਂ ਕਿਹਾ ਇੱਕ ਏਸੀ ਦੇ ਦੇ ਮੇਰੇ ਘਰੇ ਲਾਉਣ। ਮੈਂ ਕਿਹਾ ਇੱਕ ਏਸੀ ਦੇ। ਕਹਿੰਦਾ ਉਹਦਾ 60,000 ਦਾ। ਮੈਂ ਤੂੰ 60,000 ਚੱਕ। ਮੈਂ ਕਿਹਾ 23 ਵਿੱਚੋਂ ਕੱਢ ਦੇ, ਬਾਕੀ ਲੈ ਲੈ। ਉਹਦੀ ਫਿਰ 23,000 ਦੀ ਉਦੋਂ ਹੀ ਲਵਾਈ। ਸੁਖਮੰਦਰ ਜੀ ਮੈਨੂੰ ਕਹਿੰਦੇ ਵਾਰ-ਵਾਰ ਤੂੰ ਉਹਨਾਂ ਨੂੰ ਪਲਾਨਿੰਗ ਕਰ। ਮੈਂ ਕਿਹਾ ਮੈਨੂੰ ਪਲਾਨਿੰਗ ਨਾਲ ਮਤਲਬ ਨਹੀਂ, ਮੇਰਾ ਫੇਸ ਕੰਮ ਕਰਦਾ।
ਹਾਂ, ਸਹੀ ਗੱਲ ਹੈ।
ਮੈਂ ਜਿਹੜੇ ਬੰਦੇ ਨੂੰ ਕਹਿ ਦਾਂ ਤੁਰ, ਉਹ ਤੁਰੂਗਾ, ਉਹਦੀ ਜ਼ਿੰਮੇਵਾਰੀ ਮੈਂ ਚੁੱਕੂਗਾ ਕਿ ਜੇ ਤੇਰੇ ਡੁੱਬਣਗੇ ਤੇ ਜਵਾਬਦਾਰ ਮੈਂ ਆ, ਕਿਉਂਕਿ ਅਸੀਂ ਲੱਖਾਂ ਪਰਲੇ 'ਚ ਪੈਸਾ ਰੋਜਰ ਵੇਲੇ 'ਚ ਮੈਂ ਘਰੋਂ ਭਰਿਆ, ਇਹਦਾ ਵੀ ਭਰ ਦੂੰਗਾ, ਕੋਈ ਗੱਲ ਨਹੀਂ। ਫਿਰ ਮੈਂ ਇਹਨਾਂ ਨਾਲ ਗੱਲ ਕਰਦਾ ਰਹਿਣਾ ਬਈ ਕੰਮ ਗੜਬੜ ਤਾਂ ਨਹੀਂ ਕੋਈ? ਇਹ ਕਹਿੰਦੇ ਨਹੀਂ, ਹੌਸਲਾ ਰੱਖੋ। ਹੁਣ ਮੇਰੇ ਕੋਲ ਖੁਦ ਆਇਆ ਇੱਕ ਬੰਦਾ, ਕਹਿੰਦਾ ਜਿੰਨੇ ਮਰਜ਼ੀ ਪੈਸੇ ਲਾ ਲੈ, ਮੈਂ ਤੇਰੇ ਤੋਂ ਚੈੱਕ ਲਊਂਗਾ। ਹੁਣ ਮੈਂ ਇਹਨਾਂ ਤੋਂ ਪੁੱਛ ਕੇ ਚੈੱਕ ਵੀ ਦੇਊਂਗਾ ਉਹਨਾਂ ਨੂੰ, ਲੇਕਿਨ ਵੱਡੀ ਆਈਡੀ ਲਾਊਂਗਾ।
ਦੂਜਾ ਮੈਂ ਕੀ ਸੋਚਿਆ ਕਿ ਜਦੋਂ ਮੁਹੰਮਦ ਗੌਰੀ ਨੇ ਜਿੱਤਿਆ ਸੀਗਾ, ਜਦੋਂ ਉਹਨੇ ਰਾਜ ਕੀਤਾ ਸੀ 100 ਸਾਲ, ਉਹ 6 ਵਾਰ ਲੜਾਈ ਲੜਿਆ ਸੀ, 6 ਵਾਰ ਹਾਰ ਗਿਆ ਸੀ। ਫਿਰ ਉਹ ਕਮਰੇ 'ਚ ਬੰਦ ਹੋ ਗਿਆ ਸੀ। ਕਮਰੇ 'ਚ ਬੰਦ ਹੋਣ ਤੋਂ ਬਾਅਦ ਉਹਨਾਂ ਐ ਨਿੰਮੋ ਝੂਣਾ ਬੈਠਾ ਤੇ ਆਪਦੇ ਜਰਨਲ ਦਾ ਫੋਨ ਵੀ ਨਹੀਂ ਚੁੱਕਦਾ। ਇੱਕ ਕੀੜਾ ਕੰਧ ਤੇ ਚੜ੍ਹੇ, ਪਹਿਲੀ ਵਾਰ ਗਿਆ ਡਿੱਗ ਪਿਆ, ਦੂਜੀ ਵਾਰ ਗਿਆ ਡਿੱਗ ਪਿਆ, 6 ਵਾਰ ਉਹ ਕੀੜਾ ਕੰਧ ਤੇ ਚੜ੍ਹਨ ਨੂੰ ਡਿੱਗ ਪੈਂਦਾ ਸੀ। ਸੱਤਵੀਂ ਵਾਰ ਉਹ ਕੀੜਾ ਕੰਧ ਦੇ ਉੱਤੇ ਚੜ੍ਹ ਕੇ ਕ੍ਰਾਸ ਕਰ ਗਿਆ। ਮੁਹੰਮਦ ਗੌਰੀ ਕਹਿੰਦਾ ਵੀ ਮੈਂ 6 ਜੰਗਾਂ ਹਾਰੀਆਂ, ਇਹ ਕੀੜਾ ਸੱਤਵੀਂ ਵਾਰ ਜਿੱਤਿਆ, ਕਿਉਂ ਨਹੀਂ ਮੈਂ ਸੱਤਵੀਂ ਵਾਰ ਯੁੱਧ ਲੜੂ ਤੇ ਮੈਂ ਜਿੱਤ ਜੂ। ਉਹਨੇ ਉਸੇ ਟਾਈਮ ਰਾਤ ਨੂੰ ਐਲਾਨ ਕੀਤਾ, ਉਹਦੇ ਜਰਨਲਾਂ ਫਰਨਾਂ ਨੂੰ ਦੱਸਿਆ ਤੇ ਉਹ ਫੌਜਾਂ ਤਿਆਰ ਕੀਤੀਆਂ। ਉਹ ਲੜਾਈ ਲੜ ਕੇ ਤੇ 100 ਸਾਲ ਰਾਜ ਕੀਤਾ। ਮੈਂ ਵੀ ਕਿਹਾ ਵੀ ਜੇ ਆਪਾਂ ਪਰਲ 'ਚ ਡੁੱਬੇ ਆ, ਰੋਜ਼ ਵੈਲੀ 'ਚ ਡੁੱਬੇ ਆ, ਸਟਾਕ ਕਰੂਜ਼ਾਂ, ਸਾਲਾ ਲਾਸਟ ਇਹਦੇ 'ਚ ਹੀ ਵੇਖ ਲਈ ਹੁਣ। ਵੀ ਜੇ ਸਾਰੇ ਡੁੱਬੇ ਤੇ ਕੀੜੇ ਦੇ ਘਰ ਤੇ ਇਹਦੇ ਤੇ ਚੱਲ ਕੇ ਦੇਖ ਲਈਏ। ਇਸ ਲਈ ਮਿੱਤਰੋ, ਅਸੀਂ ਫੌਜੀ ਬੰਦੇ ਆ, ਤਿਰੰਗੇ 'ਚ ਲਪੇਟਣ ਵਾਲੇ, ਤੇ ਦੂਜਾ ਝੰਡਾ ਸਾਡੇ Dreamastral ਦਾ ਕੋਈ ਇਸ ਤੋਂ ਬਾਅਦ ਅਸੀਂ ਨਹੀਂ ਚੁੱਕਣਾ।
ਸਰ ਮੈਂ ਨਾ ਮਾਰਚ 'ਚ ਇਹ ਪਲਾਨ ਇਹਨਾਂ ਨੇ ਮੈਨੂੰ ਸੱਦਿਆ, ਕਹਿੰਦੇ ਵੀ ਪਲਾਨ, ਮੈਂ ਕਿਹਾ ਚਲੋ ਜੀ ਮੈਂ ਆ ਗਿਆ। ਤੇ ਆਇਆ ਸੀ ਨਾ ਪਿੰਡ ਆਇਆ ਤੇ ਇਹਨਾਂ ਨੇ ਪਲਾਨ ਦਿੱਤਾ ਮੈਨੂੰ ਕੋਟ ਸਿੰਘਾਂ ਤੇ 11,000 ਦਾ। ਮੈਂ ਕਿਹਾ ਯਾਰ ਮੈਂ ਇਹਨਾਂ ਨੂੰ ਪਲਾਨ ਦਿੱਤਾ, ਉਹ ਬੈਠੇ ਸੀ ਭਾਜੀ ਜਿਹੜੇ ਅੰਮ੍ਰਿਤਸਰੋਂ ਆਏ ਸੀ। ਤੇ 2 ਮਹੀਨੇ ਮੈਂ ਮੋਹਿਤ ਦੇ ਮਗਰ ਪਿਆ ਰਿਹਾ, ਮੈਂ ਕਿਹਾ 3000 ਆਪਦੇ ਕੋਲੋਂ ਮੈਂ ਤੇਰੀ ਆਈਡੀ ਲਾਉਣੀ ਆ। ਇਹ ਮੈਂ 2 ਮਹੀਨੇ ਫੋਨ ਡੇਲੀ ਕਰੀ ਗਿਆ। ਇਹਨਾਂ ਨੇ ਮੇਰੇ ਮੈਨੂੰ ਗਲਤੀ ਇਹ ਹੋ ਗਈ ਮੈਂ ਨੰਬਰ ਨਹੀਂ ਲਿਆ ਇਹਨਾਂ ਦਾ, ਤੇ ਨਹੀਂ ਮੈਂ ਇਹਨਾਂ ਨੂੰ ਕਾਲ ਕਰਨੀ ਸੀ, ਮੈਨੂੰ ਪਤਾ ਲੱਗਾ ਮੋਹਿਤ ਨੇ ਤਾਂ ਕਰਨਾ ਨਹੀਂ, ਤੇ ਬਸ ਇਹੀ ਗਲਤੀ ਆ ਵੀ ਚਲੋ ਹਨਾ ਦੇਰ ਹੈ ਦਰੁਸਤ ਆਈ।
ਚਲੋ ਕੁੜੀਆਂ ਜਿੰਨੀਆਂ ਮਰਜ਼ੀ ਦੇਖ ਲਓ, ਪਸੰਦ ਇੱਕ ਹੀ ਕਰੀ ਦੀ ਹੁੰਦੀ ਹੈ। ਇਹ ਤਾਂ ਤੁਹਾਡੀ ਕਿਸਮਤ ਵਿਚੋਲਾ ਬਣਨਾ।
ਮੈਨੂੰ ਆਪ ਮੈਂ ਫੀਲ ਕਰਦਾ ਚੀਜ਼ ਨੂੰ ਅੱਜ ਵੀ ਮੈਂ ਤੁਹਾਡਾ ਨੰਬਰ ਕਿਉਂ ਨਹੀਂ ਲਿਆ
ਚਲੋ ਕੋਈ
ਚਲੋ ਹੁਣ ਮੈਂ ਵੀ ਬੋਲ ਲੈਂਦਾ ਹੈਗਾ।
ਹਾਂਜੀ।
ਮੋਹਿਤ ਨੂੰ ਫੜਨ ਵਾਸਤੇ ਪਹਿਲਾਂ ਬਗਲੇ ਨੂੰ ਫੜਨ ਵਾਸਤੇ ਪਹਿਲਾਂ ਉਹਦੇ ਨੂੰ ਕੀ ਕਰਨਾ ਸੀਗਾ, ਮੈਂ ਮੋਮ ਫੜੀ ਉਤਲੀ ਪਹਿਲਾਂ ਮੋਮ, ਉਹ ਹੈਗਾ ਬੋਹੜ ਸਿੰਘ ਵੈਦ, ਪਹਿਲਾਂ ਉਹਨੂੰ ਫੜਿਆ ਮੈਂ, ਉਹਨੇ ਇਹਦੇ ਮੋਮ ਰੱਖੀ ਸਿਰ ਦੇ ਉੱਤੇ, ਇਹਦੀ ਅੱਖਾਂ ਦੇ ਵਿੱਚ ਪੈ ਗਈ।
ਆਹੀ ਆ ਜੀ, ਮੈਂ ਕੋਈ ਨਹੀਂ ਫੋਨ ਕਰਦਾ
ਇਹਨੇ ਐ ਨਹੀਂ ਕਰਿਆ, ਇਹ ਕਹਿੰਦਾ ਚੱਕ।
ਇਹ ਕੁਦਰਤੀ ਗੱਲ ਲਿੰਕਾਂ ਨਾਲ ਬੰਦਾ ਜੁੜਦਾ।
ਕੁਦਰਤੀ ਲਿੰਕ ਹੁੰਦੇ ਆ।
ਬਾਕੀ ਬਹੁਤ ਵਧੀਆ ਪ੍ਰੋਗਰਾਮ ਹੈ। ਸਭ ਤੋਂ ਵੱਡਾ ਇਹਨਾਂ ਨੇ ਸਮਝਾਇਆ, ਸਮੁੰਦਰ ਜੀ ਨੇ, ਤਰਸੇਮ ਜੀ ਨੂੰ ਅਸੀਂ ਬਹੁਤ ਵਾਰ ਸੁਣਦੇ ਰਹਿੰਦੇ ਹਾਂ। ਅੱਜ ਭਾਜੀ ਨੇ ਬਹੁਤ ਸਮਝਾਇਆ। ਪਿੱਛੇ ਉਹ ਸ਼ਮਸ਼ੇਰ ਜੀ ਬੈਠੇ, ਇਹਨਾਂ ਦੇ ਅਸੀਂ ਰੋਜ਼ ਫੋਟੋਗ੍ਰਾਫੀ ਦੇਖਦੇ ਆ। ਮੱਲਾਂਵਾਲ ਤੋਂ ਬੀਬੀ ਜੀ ਵੀ ਹੈ, ਇਹ ਭਾਈ ਸਾਹਿਬ ਬੈਠੇ, ਇਹਨਾਂ ਨੇ ਉਹ ਸਟੇਸ਼ਨ ਦੇ ਕੋਲ ਫਾਟਕ ਦੇ ਨਾਲ ਕੀਤਾ ਸੀ ਇੱਕ ਉਹ ਆਪਣਾ ਹੋਟਲ, ਅਸੀਂ ਉਹਦੇ 'ਚ ਵੀ ਗਏ ਸੀਗੇ। ਇਹਨਾਂ ਦਾ ਬਹੁਤ ਬਹੁਤ ਸਲੂਟ ਮਾਰਦੇ ਇਹਨਾਂ ਨੂੰ ਵੀ ਇਹਨਾਂ ਨੇ ਇੰਨਾ ਅਰੇਂਜਮੈਂਟ ਕੀਤਾ। ਅਸੀਂ ਵੀ ਅੱਜ ਛੋਟਾ ਮੋਟਾ ਇੱਥੇ ਪ੍ਰੋਗਰਾਮ ਕੀਤਾ। ਆਉਣ ਵਾਲੇ ਦਿਨਾਂ 'ਚ ਹੋ ਸਕਦਾ ਇੱਥੋਂ ਸ਼ਿਫਟ ਹੋ ਕੇ ਆਪਾਂ ਇੱਧਰ ਹੋ ਜਾਈਏ ਜੇ ਉੱਪਰ ਹੋਇਆ।
ਯੈਸ।
ਉੱਤੇ ਹੀ ਜਾਣਾ।
ਬਾਕੀ ਕੀ ਹੈ, ਡਰੋ ਮਤ।
ਸਹੀ ਗੱਲ ਹੈ।
ਜਦੋਂ ਬੰਦੇ ਨੇ ਇਹ ਨਾ ਡਰ ਰੋਜ਼ ਹੁੰਦਾ, ਇੱਕ ਹੁੰਦਾ ਕੰਮ ਸ਼ੌਂਕ ਦਾ, ਇੱਕ ਹੁੰਦਾ ਡਰ ਦਾ। ਲਾ ਲਓ 3000 ਲਾ ਲਓ, ਲਾਉਣਾ ਤਾਂ 3000 ਫਿਰ ਐਂ ਲਾਓ ਲਾਓ ਯਾਰ, ਜੇ ਐਂ ਕਰਕੇ ਲਾਉਣਾ ਤਾਂ ਪੈਸੇ ਤਾਂ 3000 ਹੀ ਜਾਣਾ। ਫਿਰ ਉਹਨੂੰ ਐਂ ਕੰਬਦੇ ਹੱਥ ਨਾਲ ਉਹਨੂੰ ਉਸਲਾ ਲਾਓ ਬਈ। ਜਦੋਂ ਕਿਸੇ ਬੰਦੇ ਨਾਲ ਗੱਲ ਕਰਨੀ ਜਾ ਕੇ ਤੁਸੀਂ ਆਈਡੀ ਲਾਉਣ ਵਾਸਤੇ, ਤੁਸੀਂ ਭਾਵੇਂ ਜ਼ੀਰੋ ਆ ਤਾਂ ਭਾਵੇਂ ਹੀਰੋ, ਉਹਨੂੰ ਬਿਲਕੁਲ ਕੋਈ ਮਰ ਨਹੀਂ ਰਿਹਾ ਤੂੰ, ਮੈਂ ਬੈਠਾ, ਲਾ ਯਾਰ ਤੂੰ।
ਸਹੀ ਗੱਲ ਹੈ ਜੀ।
ਥੋੜਾ ਹੌਸਲੇ ਨਾਲ ਬੋਲੋ, ਬੁਲੰਦੀ ਨਾਲ ਬੋਲੋ। ਜੇ ਤੁਸੀਂ ਮਰਿਆਂ ਤਰ੍ਹਾਂ ਗਏ ਤਾਂ ਉਹਨੇ ਕਹਿਣਾ ਪੈਸੇ ਤਾਂ ਡੁੱਬੇ ਡੁੱਬੇ। ਥੋੜਾ ਬੰਦੇ ਦੇ ਅੰਦਰ ਐਕਟਿਵ ਹੋਣਾ ਚਾਹੀਦਾ। ਇਸ ਲਈ ਤੁਹਾਡੀ ਮੀਟਿੰਗ ਸੁਣੋ, ਰਾਤ ਨੂੰ ਕਹਿੰਦੇ ਚੰਗੇ ਕੱਪੜੇ ਪਾਓ, ਟਾਈ ਸ਼ਾਈ ਲਾਓ। ਹੁਣ ਆਗਰਾ ਜਾਣਾ ਆ, ਜਨਾਨੀਆਂ ਦੀ ਉੱਥੇ ਮੀਟਿੰਗ ਮੈਂ ਸੁਣਦਾ, ਪਤਾ ਨਹੀਂ ਕਿੱਥੋਂ ਦੇਣੋ, ਕਹਿੰਦੇ ਆਪਾਂ ਤਾਂ ਛੱਪੜ 'ਚ ਨਹਾਉਣ ਵਾਲੀਆਂ ਤੇ ਆਪਾਂ ਆਗਰਾ ਤਾਜ ਮਹਿਲ 'ਚ ਕਿਵੇਂ ਜਾਵਾਂਗੇ, ਉੱਥੇ ਕਿਵੇਂ ਰੋਟੀ ਖਾਵਾਂਗੇ। ਇਹ ਨਾ ਆਪਣੇ ਆਪ ਨੂੰ ਹੁਣ ਆਪਾਂ ਮੰਨ ਲਿਆ ਪਿੰਡਾਂ ਦੇ ਲੋਕ, ਕੱਢੋ ਆਪਦੇ ਆਪ ਨੂੰ ਥੋੜਾ ਸਮਾਜ 'ਚ ਵਿਚਰੋ। ਜੇ ਵੈਸਟਰਨ ਕਲਚਰ ਆਪਣੇ ਤੋਂ ਬਦਲਣੀ, ਸਾਰਾ ਕੁਛ ਆਪਾਂ ਹੀ ਬੰਦੇ ਆ, ਇਨਸਾਨ ਹੀ ਆ। ਜੇ ਮੈਨੂੰ ਇੱਥੇ ਟਾਈ ਲੱਗ ਜੇ, ਕੋਟ ਪੈਂਟ ਮੈਂ ਐਨਕ ਲੱਗ ਜੇ ਤੇ ਬਾਬੂ ਬਣ ਗਿਆ। ਤੇ ਜੇ ਮੈਂ ਚੱਪਲ ਟੁੱਟੀ ਐਂ ਕਰਕੇ ਟੁੱਟੀ ਚੱਪਲ ਪਾ ਕੇ ਲੱਗਣਾ ਜਾਣਾ ਜਾਣ। ਇਹ ਚੀਜ਼ਾਂ ਨੂੰ ਆਪਣੇ ਆਪ ਤੇ ਰੱਖੋ। ਪੈਸਾ ਆਪਣੇ ਪਿੰਡਾਂ ਦੇ ਵਿੱਚ ਉਹ ਆਉਂਦੇ ਨਾ, ਉਹ ਠੰਡੀ ਘੁੱਟ ਜਿਹੇ ਜਿਹੜੇ ਉਹ ਕੜਾਈਏ ਕੜੂਏ ਲੈ ਕੇ ਆਉਂਦੇ ਆ, ਉਹਨਾਂ ਕੋਲ ਬੰਦੂਕ ਤਾਂ ਨਹੀਂ ਹੁੰਦੀ, ਇੱਕ ਕਾਂਡਾ ਹੁੰਦਾ, ਉਹ ਪੂਰਾ ਪਿੰਡ ਘੁੰਮ ਜਾਂਦੀ ਹੈ, ਕੁੱਤੇ ਭੌਂਕਦੇ ਰਹਿੰਦੇ ਆਏ, ਉਹ ਪੂਰਾ ਪਿੰਡ ਕੱਢ ਜਾਂਦੀ ਹੈ, ਲੇਕਿਨ ਉਹਨੂੰ ਕੋਈ ਕੁੱਤਾ ਨਹੀਂ ਵੱਢਦਾ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਰਾਈਟ, ਬਹੁਤ ਵਧੀਆ ਮੈਸੇਜ ਹੈ ਜੀ।
ਤੇ ਆਪਾਂ ਰਫਲ ਲੈ ਕੇ ਚੱਲੀਏ, ਆਪਣੀ ਫਿਰ ਵੀ ਲੱਤ ਫੜਦੀ। ਇਸ ਲਈ ਕਿਸੇ ਦੀ ਸੋਚੋ ਨਾ, ਡਰੋ ਨਾ, ਸੋਚ ਦਿਮਾਗ ਨੂੰ ਪੋਜ਼ਿਟਿਵ ਰੱਖੋ। ਬੈਟਰੀ ਦੇ ਦੋ ਟਰਮੀਨਲ ਹੁੰਦੇ, ਪੋਜ਼ਿਟਿਵ ਨੈਗੇਟਿਵ। ਪੋਜ਼ਿਟਿਵ ਲੈ ਕੇ ਚੱਲੋ, ਨੈਗੇਟਿਵ ਨੂੰ ਲਾ ਦਿਓ, ਬੰਦ ਕਰ ਦਿਓ ਜੇ ਗਾਂਹ ਵਧਣਾ ਤਾਂ। ਤੇ ਜਾਂ ਫਿਰ ਮੇਰੇ ਤਰ੍ਹਾਂ ਵੱਡਾ ਠੱਪਾ ਮਾਰੋ ਮੋਹਰ ਪੋਸਟ ਆਫਿਸ ਦੀ, ਉਦੋਂ ਮੁੜ ਕੇ ਬੈਠ। ਹੁਣ ਮੈਂ ਤਰਸੇਮ ਜੀ ਨਾਲ ਗੱਲ ਕੀਤੀ ਹੋਈ ਆ, ਜਿੱਦਣ ਮੇਰਾ ਮੂਡ ਬਣ ਗਿਆ, ਉਹ 54 ਹੁੰਦੀ ਆ ਜਾਂ ਆਪਣੀ ਕਿੰਨੇ ਡਾਲਰ ਡੂਲ ਆਪੇ ਗਿਣ ਲੈਣਗੇ, ਆਪਾਂ ਚੇਪ ਦੇਣੀ ਹੈ ਬਸ। ਬਾਕੀ ਕੋਈ ਗਲਤੀ ਸ਼ਲਤੀ ਹੋਵੇ ਫਿਰ ਮੈਂ ਦੁਬਾਰਾ ਮੱਲਾਂ ਵਾਲੀ ਟੀਮ ਦਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਕਰਦਾ। ਕੋਈ ਗਲਤੀ ਸ਼ਲਤੀ ਹੋਵੇ ਤੇ ਮਾਫ ਕਰਨਾ। ਧੰਨਵਾਦ ਜੀ।
Thank you sir, thank you. ਇਹ ਜਾ ਕੇ ਪੈਂਚਰ ਲਾਈ ਜਾਂਦੇ ਸੀਗੇ ਮੋਟਰਸਾਈਕਲ ਨੂੰ। ਮੈਂ ਇਹਨਾਂ ਨੂੰ ਦੱਸਿਆ ਲੈ ਵੀ ਸਰ ਆਹ ਪਲਾਨ ਇਦਾਂ ਵਾ। ਇਹ ਬੈਠ ਗਏ ਸਾਈਡ ਤੇ, ਇਹ ਕਹਿੰਦੇ ਪਰਲਵੈਂਟ ਕਰਦੇ ਰਹੇ ਅਸੀਂ, ਕੱਖ ਨਹੀਂ ਆਇਆ। 2300-2400 ਰੁਪਏ ਨਾਲ ਆਈਡੀ ਲੱਗਦੀ ਸੀਗੀ। ਔਰ ਉਸ ਤੋਂ ਬਾਅਦ ਦਾ ਕੀ ਹਾਲ ਆ, ਇਹ ਸਰ ਦੱਸਣਗੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਔਰ ਜਿੰਨੇ ਵੀ ਸੱਜਣ ਸਾਹਿਬਾਨ ਇੱਥੇ ਪਹੁੰਚੇ tronastral ਦੀ ਫੈਮਿਲੀ, ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਹਾਂ। ਤੇ ਉਹ ਸਰ ਆਪਣੇ ਤਰਸੇਮ ਸਿੰਘ ਜੋ ਸੁਪਰਸਟਾਰ ਗ੍ਰੇਟ ਤਰਸੇਮ ਸਿੰਘ ਸੰਧੂ ਦਾ ਵੀ ਮੈਂ ਦਿਲੋਂ ਧੰਨਵਾਦ ਕਰਦਾ ਹਾਂ। ਔਰ ਮੇਰੇ ਅਪਲਾਈਨ ਸੁਰਿੰਦਰ ਸਿੰਘ ਪੰਜਾਬ ਦਾ ਵੀ ਮੈਂ ਧੰਨਵਾਦ ਕਰਦਾ ਹਾਂ। ਔਰ ਮੇਰੇ ਕੈਮਰਾਮੈਨ ਭਰਾ ਨਰਿੰਦਰ ਸਿੰਘ ਪੰਜਾਬ ਦਾ ਵੀ ਮੈਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਹਾਂ।
ਔਰ ਸਰ, ਮੈਂ ਪਹਿਲਾਂ ਜਦੋਂ ਮੈਂ ਵਰਕ, ਇਹ ਆਪਣੀ ਹੀ ਵਰਕਸ਼ਾਪ ਹੈ ਮੇਰੀ ਸਾਈਕਲਾਂ ਦੀ, ਔਰ ਮੈਂ ਪੈਂਚਰਾਂ ਦਾ ਕੰਮ ਕਰਦਾ। ਔਰ ਇਹ ਮੇਰੇ ਕੋਲੇ ਸਰ ਆਏ ਸੁਰਿੰਦਰ ਸਿੰਘ ਆਪਣੇ ਬੱਗੇ ਵਾਲੇ ਤੋਂ ਮੇਰੇ ਕੋਲੇ ਆਏ ਤੇ ਮੈਨੂੰ ਆਂਹਦੇ ਵੀ ਸਰ ਇੱਕ ਸਿਸਟਮ ਆਇਆ ਤੇ ਆਪਾਂ ਉਹਦੇ ਵਿੱਚ ਕੰਮ ਕਰੀਏ। ਪਰ ਮੈਂ ਨਿੱਕੀਆਂ ਮੋਟੀਆਂ ਕੰਪਨੀਆਂ ਥੋੜ੍ਹਾ ਬਹੁਤਾ ਪੈਸਾ ਉਹਨਾਂ 'ਤੇ ਲਾਇਆ ਸੀ, ਪਰ ਉਹ ਮਤਲਬ ਵੀ ਉਹਨਾਂ ਵਿਸ਼ਵਾਸ ਤੋੜਿਆ ਸੀ। ਪਰ ਉਹ ਦੂਜੀ ਵਾਰ ਜੇ ਕਿਸੇ ਕੋਲ ਆਪਾਂ ਜਾਂਦੇ ਹਾਂ, ਪਰ ਉਹ ਇੱਕੋ ਗੱਲ ਹੀ ਕਹਿੰਦਾ, ਯਾਰ ਤੂੰ ਮੇਰਾ ਪੈਸਾ ਅੱਗੇ ਵੀ ਡੁਬਾਇਆ, ਤੂੰ ਫੇਰ ਡੁਬਾਉਣ ਆ ਗਿਆ। ਮੈਂ ਸਰ ਇਹ ਸਰ ਮੇਰੇ ਕੋਲੇ ਆਏ ਬਾਅਦ ਚੋਂ, ਸੁਰਿੰਦਰ ਨੇ ਮਿਲਾਇਆ ਸਰਾਂ ਨੂੰ, ਤਰਸੇਮ ਸਰਾਂ ਨੂੰ। ਪਰ ਇਹਨਾਂ ਜਦੋਂ ਮੈਨੂੰ ਮਿਲੇ, ਇਹਨਾਂ ਮੈਨੂੰ ਬੜਾ ਹੌਸਲਾ ਦਿੱਤਾ, ਯਾਰ ਸ਼ਮਸ਼ੇਰ ਇੱਕ ਵਾਰੀ ਆ ਸਾਨੂੰ ਮੌਕਾ ਦਿਓ। ਪਰ ਮੈਂ ਇਹਨਾਂ ਨੂੰ ਮੌਕਾ ਨਹੀਂ ਸੀ ਦਿੰਦਾ, ਮੈਂ ਇਹਨਾਂ ਨੂੰ ਟਾਲਾ ਕਰਦਾ ਸੀ। ਮੇਰੇ ਕੋਲ ਦੋ ਤਿੰਨ ਵਾਰੀ ਆਏ, ਮੈਨੂੰ ਆਂਹਦੇ ਵੀ ਯਾਰ ਤੂੰ ਸਾਡੇ ਨਾਲ ਵਰਕ ਕਰ ਲਓ ਜਾਂ ਆਈਡੀ ਲਾ ਕੇ ਛੱਡ ਦਿਓ। ਪਰ ਮੈਂ ਇਹਨਾਂ ਨੂੰ ਕਿਹਾ, ਸਰ ਮੇਰੇ ਕੋਲੇ ਟੀਮ ਬਹੁਤ ਆ, ਟੀਮ ਵੱਲੋਂ ਮੇਰੇ ਕੋਲ 400-500 ਮੇਰੀ ਟੀਮ ਆ ਮੇਰੇ ਥੱਲੇ।
ਕੋਈ ਗੱਲ ਨਹੀਂ ਸਰ, ਕੋਈ ਗੱਲ ਨਹੀਂ, ਕੋਈ ਦਿੱਕਤ ਨਹੀਂ।
ਤੇ ਇਹ
ਆਪਾਂ ਜਿਵੇਂ ਫੋਨ ਤੇ ਇੱਕ ਦੂਜੇ ਨਾਲ ਗੱਲਾਂ ਕਰਦੇ ਆ ਨਾ ਸਰ, ਇੱਥੇ ਵੀ ਆਪਾਂ ਸਮਝ ਲਓ ਵੀ ਆਪਾਂ ਫੋਨ ਤੇ ਇੱਕ ਦੂਜੇ ਨਾਲ ਗੱਲਾਂ ਕਰਦੇ ਪਏ ਆ। ਤੁਸੀਂ ਕੋਈ ਗੱਲ ਨਹੀਂ, ਤੁਹਾਡੇ ਕੋਲ ਟੈਨਸ਼ਨ ਫ੍ਰੀ ਹੋ ਕੇ ਤੁਸੀਂ ਬੋਲੋ, ਕੋਈ ਆਪਣੇ ਕੋਲ ਖੁੱਲ੍ਹਾ ਟਾਈਮ ਆ।
ਸਰ, ਮੈਂ ਜਦੋਂ ਇਹ ਮੇਰੇ ਸਰ ਮੇਰੇ ਕੋਲੇ ਆਏ ਤੇ ਮੈਨੂੰ ਆਂਹਦੇ ਵੀ ਕਿੰਨੇ, ਮਤਲਬ ਕਿੰਨੇ ਕੁ ਆਪਾਂ ਤਨਖਾਹ ਮਹੀਨਾ ਕਮਾਉਂਦੇ ਹੋ ਤਨਖਾਹ? ਤੇ ਮੈਂ ਇਹਨਾਂ ਨੂੰ ਸਰ ਨੂੰ ਕਿਹਾ ਮੈਂ 15-20 ਹਜ਼ਾਰ ਰੁਪਈਆ ਪਲੱਸ ਕਮਾ ਲੈਂਦਾ ਇਹਦੇ ਵਿੱਚ। ਸਰ ਇਹ ਮੈਨੂੰ ਆਂਹਦੇ ਵੀ 6 ਕੁ ਮਹੀਨੇ ਤੁਹਾਨੂੰ 30,000 ਰੁਪਈਆ ਆ ਜਾਊਗਾ। ਮੈਂ ਬਥੇਰਾ ਇਹਨਾਂ ਨੂੰ ਟਾਲਾ ਮਟੋਲ ਕੀਤਾ, ਪਰ ਨਹੀਂ, ਇਹਨਾਂ ਮੇਰਾ ਖਹਿੜਾ ਨਹੀਂ ਛੱਡਿਆ, ਉਹ ਮੇਰੇ ਅਪਲਾਈਨਾਂ ਨੇ ਵੀ ਮੇਰਾ ਖਹਿੜਾ ਨਹੀਂ ਛੱਡਿਆ। ਮੈਂ ਚੁੱਪ ਕਰਕੇ 2700 ਰੁਪਈਆ ਦੇਤਾ, ਜਿਵੇਂ ਸਰ ਨੇ ਅੱਗੇ ਵੀ ਕਿਹਾ ਸੀ ਵੀ ਦੇ ਦਿਓ, ਜਿਹੜਾ ਆਉਂਦਾ ਉਹਨੂੰ ਦੇ ਦਿਓ ਤੇ ਕੋਈ ਚੱਕਰ ਨਹੀਂ। ਮੈਂ ਆਪਦੇ ਵੱਲੋਂ 2700 ਰੁਪਈਆ ਦੇ ਕੇ ਖਹਿੜਾ ਛੁਡਾਤਾ ਇਹਨਾਂ ਦਾ। ਤੇ ਇਹ ਬੜੇ ਖੁਸ਼ ਹੋਏ, ਮੇਰਾ ਅਪਲਾਈਨ ਵੀ ਬਹੁਤ ਖੁਸ਼ ਹੋਇਆ ਵੀ welcome ਜੀ, ਤੁਸੀਂ ਸਾਡੇ ਨਾਲ ਜੁੜੇ ਹੋ। ਤੇ ਉਸ ਤੋਂ ਬਾਅਦ ਮੈਂ ਲਗਾਤਾਰ 10 ਦਿਨ ਮੈਂ ਮੀਟਿੰਗ ਵੇਖੀ ਜ਼ੂਮ, ਪਰ ਮੇਰੇ ਦਿਮਾਗ ਦੇ ਵਿੱਚ ਜਿਹੜੀ ਮੈਂ ਗੱਲ ਸੁਣਦਾ ਸੀ ਜ਼ੂਮ ਤੇ, ਉਹ ਮੇਰੇ ਜਦੋਂ ਮੈਂ ਸੁਣਨਾ ਸੀ ਉਹੀ ਘੁੰਮਦੀ ਸੀ ਕਿ ਇੰਨੇ ਡਾਲਰ ਆਉਣਗੇ, ਇੰਨੇ ਡਾਲਰ ਆਉਣਗੇ, ਪਰ ਉਹ ਮੈਂ ਸਮਝ ਗਿਆ। ਉਸ ਤੋਂ ਬਾਅਦ ਮੈਂ ਅਗਲੇ ਦਿਨ ਵਰਕ ਕੀਤਾ, ਮੈਨੂੰ ਪਹਿਲੇ ਦਿਨ 26,000 ਰੁਪਈਆ ਆਇਆ। 14 ਮਾਰਚ 2023 ਤੋਂ ਮੈਂ ਇਹਦੇ ਵਿੱਚ ਸਿਸਟਮ 'ਚ ਉਤਰਿਆ ਸ਼ਾਮ 8 ਵਜੇ, ਔਰ 10 ਦਿਨ ਤਾਂ ਮੈਂ ਇਹਨੂੰ ਸਿਸਟਮ ਨੂੰ ਸਮਝਿਆ ਹੀ ਕੁਛ ਨਹੀਂ, ਆਈਡੀ ਲਾ ਕੇ ਭੁੱਲ ਹੀ ਗਿਆ ਸੀ। ਪਰ ਪਰਮਾਤਮਾ ਦੀ ਕਿਰਪਾ ਨਾਲ ਉਹ ਵਿੱਚ ਅਵਤਾਰ ਬਣ ਕੇ ਆਏ। ਮੈਨੂੰ ਉਹਨਾਂ ਰਾਤ ਨੂੰ ਜਦੋਂ ਵੀ ਸੌਂਦਾ ਸੀ, ਮੇਰੇ ਮਨ 'ਚ ਉਹ ਆਉਂਦੀ ਸੀ, ਯਾਰ ਕੋਈ ਗੱਲ ਨਹੀਂ, ਥੋੜ੍ਹਾ ਬਹੁਤਾ ਵਰਕ ਕਰਕੇ ਵੇਖ ਲੈਂਦੇ ਹਾਂ। ਜਦੋਂ ਫਿਰ ਮੈਂ ਵਰਕ ਕੀਤਾ ਸਰ, 15 ਦਿਨਾਂ ਬਾਅਦ ਮੇਰਾ 1.75 ਲੱਖ ਦੀ ਇਨਕਮ ਹੋ ਗਈ ਸੀ। ਸਰ, ਇਸ ਤਰ੍ਹਾਂ ਮੈਨੂੰ ਡੇਲੀ ਕਦੀ 76,000 ਆ ਜਾਂਦਾ, ਕਦੀ ਪਰਸੋਂ ਮੈਨੂੰ 50,000 ਰੁਪਈਆ ਆਇਆ ਸੀ ਤੇ ਪਿਛਲੇ ਮੰਥ 9 ਮਈ ਨੂੰ 4.5 ਲੱਖ ਰੁਪਈਆ ਆਇਆ ਸੀ। 54।